ਤੇ ਸਭ ਤੋਂ ਵੱਡੀ ਮਾਰ ਰਸ਼ੀਨ ਜੀ ਇਹਦੇ 'ਚ ਲੁਧਿਆਣੇ ਜ਼ਿਲ੍ਹੇ ਨੂੰ ਪੈਣੀ ਆ, ਕਿਉਂਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਤੇਈ ਹਜ਼ਾਰ ਤਿਹੱਤਰ ਪੁਆਇੰਟ ਜ਼ੀਰੋ ਸੱਤ ਏਕੜ ਜ਼ਮੀਨ ਜਿਹੜੀ ਆ ਉਹ ਇਹਦੀ ਮਾਰ ਹੇਠ ਆਉਣੀ ਆ। ਇਹਦੇ ਲਈ ਕਿਹਾ ਇਹ ਗਿਆ ਸੀ ਜ਼ਮੀਨਾਂ ਉਹ ਅਕਵਾਇਰ ਕੀਤੀਆਂ ਜਾਣਗੀਆਂ ਜਿਹੜੀਆਂ ਬੰਜਰ ਨੇ ਜਾਂ ਵਾਹੀਯੋਗ ਨਹੀਂ ਹੈਗੀਆਂ, ਬਿਰਾਨੀ ਨੇ, ਜਿੱਥੇ ਪਾਣੀ ਨਹੀਂ ਲੱਗਦਾ, ਉਹ ਜ਼ਮੀਨਾਂ ਅਕਵਾਇਰ ਕਰਨੀਆਂ ਸੀ। ਪਰ ਜਿਹੜੀਆਂ ਆਹ ਜ਼ਮੀਨਾਂ ਹੁਣ ਅਕਵਾਇਰ ਕਰਨ ਦੀ ਸਰਕਾਰ ਨੇ ਯੋਜਨਾ ਬਣਾਈ ਆ, ਇਹ ਸਾਰੀਆਂ ਜ਼ਮੀਨਾਂ ਬੇਸ਼ਕੀਮਤੀ ਨੇ ਔਰ ਸਾਰੀਆਂ ਉਪਜਾਊ ਜ਼ਮੀਨਾਂ।
ਮਤਲਬ ਜਿਹੜੀ ਮਾਰ ਆ ਉਹ ਇਸ ਇਸ ਅਕਵਾਇਰ ਕਰਨ ਦੀ ਜ਼ਮੀਨ ਦੀ ਛੋਟੇ ਕਿਸਾਨਾਂ ਦੇ ਵੱਧ।
ਬਿਲਕੁਲ, ਛੋਟੇ ਕਿਸਾਨਾਂ ਨੂੰ ਖੇਤੀ ਤੋਂ ਇੱਕ ਤਰ੍ਹਾਂ ਦਾ ਬੇਦਖਲ ਕਰਨ ਦੀ ਯੋਜਨਾ ਸਰਕਾਰ ਦੀ ਆ। ਤੁਸੀਂ ਆਪਣੇ ਜ਼ਿਲ੍ਹੇ 'ਚ ਹੀ ਦੇਖੋ, ਨਿਗਾਹ ਮਾਰੋ, ਕਦੇ ਲੁਧਿਆਣੇ ਵੱਲ ਨੂੰ ਜਾਓ ਤਾਂ ਹਵੇਲੀ ਕੋਲੇ ਵੱਡਾ ਪੁਲ ਆ ਜਾਂਦਾ, ਇੱਧਰ ਨੂੰ ਜਗਰਾਉਂ ਵੱਲ ਨੂੰ ਜਾਓਗੇ ਤਾਂ ਇੱਧਰ ਦੋ ਤਿੰਨ ਜਗ੍ਹਾ ਤੇ ਪਿੱਲਰ ਖੜੇ ਨੇ ਵੱਡੇ ਵੱਡੇ। ਇਹ ਸਾਰੀਆਂ ਜ਼ਮੀਨਾਂ ਭਾਰਤਮਾਲਾ ਜਾਂ ਹੋਰ ਜਿਹੜੀਆਂ ਯੋਜਨਾਵਾਂ ਨੇ ਉਹਦੇ ਤਹਿਤ ਸੜਕਾਂ ਬਣਾਉਣ ਲਈ ਸਰਕਾਰ ਨੇ ਹਜ਼ਾਰਾਂ ਲੱਖਾਂ ਏਕੜ ਜ਼ਮੀਨ ਜਿਹੜੀ ਆ ਉਹ ਅਕਵਾਇਰ ਕੀਤੀ।
ਇਹ ਜਿਹੜੀਆਂ ਜ਼ਮੀਨਾਂ ਅਕਵਾਇਰ ਕਰਕੇ ਕੀ ਇਹ ਸਰਕਾਰ ਨਿੱਜੀ ਕਾਰਪੋਰੇਟ ਘਰਾਣਿਆਂ ਦੇ ਹੱਥ ਦਊਗੀ ਜਾਂ ਇਹਨਾਂ ਦਾ ਕੀ ਅਗਲਾ ਰੂਪ ਰੇਖਾ ਸਰਕਾਰ ਦੀ ਲੱਗਦੀ ਆ ਤੁਹਾਨੂੰ ਭਵਿੱਖ ਵਾਸਤੇ?
ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਮਜ਼ਬੂਤ ਕਰਨ ਲਈ ਔਰ ਕਿਸਾਨੀ ਨੂੰ ਖੇਤੀ ਤੋਂ ਬੇਦਖਲ ਕਰਨਾ ਜਿਹੜਾ ਉਹ ਸਰਕਾਰ ਦਾ ਮੁੱਖ ਨਿਸ਼ਾਨਾ। ਕਾਰਪੋਰੇਟ ਘਰਾਣੇ ਤੇ ਮੋਦੀ ਸਾਹਿਬ ਇਸ ਵੇਲੇ ਮਨ 'ਚ ਖਾਰ ਖਾਈ ਬੈਠੇ ਨੇ, ਜਿਹੜੇ ਵਾਅਦੇ ਕਰਕੇ ਮੋਦੀ ਸਾਹਿਬ ਨੇ ਕਿਸਾਨਾਂ ਨੂੰ ਉੱਥੋਂ ਉੱਠਣ ਲਈ ਕਿਹਾ ਸੀ ਵੀ ਤੁਸੀਂ ਅੰਦੋਲਨ ਵਾਪਸ ਲੈ ਲਓ, ਸ਼ਾਇਦ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ ਆ। ਮੈਨੂੰ ਲੱਗਦਾ ਸ਼ਾਇਦ ਉਹ ਤਪੱਸਿਆ ਹੁਣ ਪੂਰੀ ਹੋਣ ਲੱਗੀ ਆ ਔਰ ਉਹਦੇ 'ਚ ਸਾਡੀ ਸੂਬੇ ਦੀ ਸਰਕਾਰ ਬਰਾਬਰ ਦੀ ਭਾਈਵਾਲ ਵੀ ਪੰਜਾਬ ਦੇ ਕਿਸਾਨਾਂ ਨੂੰ ਤੇ ਹਰਿਆਣੇ ਦੇ ਕਿਸਾਨਾਂ ਨੂੰ, ਕਿਉਂਕਿ ਇਹਨਾਂ ਨੇ ਮੋਹਰੀ ਭੂਮਿਕਾ ਨਿਭਾਈ ਆ ਉਸ ਮੋਰਚੇ ਦੇ ਵਿੱਚ। ਇਹਨਾਂ ਨੂੰ ਇੱਕ ਕਿਸਮ ਦਾ ਜਿਹੜਾ ਇੱਕ ਪੁਰਾਣਾ ਸ਼ਬਦ ਮੈਨੂੰ ਯਾਦ ਆ ਵੀ ਅਕਾਲੀ ਲੀਡਰ ਅਕਸਰ ਵਰਤਦੇ ਹੁੰਦੇ ਸੀ, ਉਹ ਅਕਸਰ ਕਹਿੰਦੇ ਸੀ ਵੀ ਪੰਜਾਬ ਦੇ ਕਿਸਾਨਾਂ ਨੂੰ ਘਸਿਆਰੇ ਬਣਾਉਣਾ। ਇਸ ਵੇਲੇ ਤੁਸੀਂ ਦੇਖੋ ਸਾਡੀ ਨੌਜਵਾਨ ਪੀੜ੍ਹੀ, ਪੰਜਾਬ ਉਲਝਿਆ ਪਿਆ, ਘਰਾਂ ਦੇ ਘਰ ਖਾਲੀ ਪਏ। ਤੁਸੀਂ ਦੇਖੋ ਆਲੇ ਦੁਆਲੇ ਤੁਹਾਨੂੰ ਇੱਥੇ ਕਿਸੇ ਘਰ ਦੇ ਵਿੱਚ ਜਿੰਦੇ ਲੱਭਦੇ ਮਿਲਦੇ। ਪੰਜਾਬ ਦੇ ਨੌਜਵਾਨ ਜਿਹੜੇ ਨੇ, ਮੁੰਡੇ ਚਾਹੇ ਕੁੜੀਆਂ, ਉਹ ਵਿਦੇਸ਼ਾਂ ਦੇ ਵਿੱਚ ਚਲੇ ਗਏ। ਵਿੱਚ ਜਿਹੇ ਨੂੰ ਇਹ ਵੀ ਚਰਚਾ ਹੋਈ ਸੀ ਵੀ ਜਿਹੜੀਆਂ ਇਹ ਜਿਹੜੀਆਂ ਸੜਕਾਂ ਨੇ, ਕਈ ਲੋਕ ਇਹ ਵੱਡਾ ਸਵਾਲ ਕਰਦੇ ਨੇ ਵੀ ਕੀ ਇਹ ਸੜਕਾਂ ਪੰਜਾਬ ਦੇ ਲੋਕਾਂ ਲਈ ਬਣਾਈਆਂ ਜਾਣਗੀਆਂ? ਬਿਲਕੁਲ ਗਲਤ। ਪੰਜਾਬ ਦੇ ਲੋਕਾਂ ਨੂੰ ਤਾਂ ਇਹਦੇ ਉੱਤੇ ਪੈਰ ਧਰਨਾ ਵੀ ਨਸੀਬ ਨਹੀਂ ਹੋਣਾ। ਤੇ ਇਹ ਜਿਹੜੀ ਭਾਰਤਮਾਲਾ ਤੇ ਜਿਹੜੀਆਂ ਦੂਜੇ ਪ੍ਰੋਜੈਕਟ ਦੇ ਤਹਿਤ ਵੱਡੀਆਂ ਵੱਡੀਆਂ ਸੜਕਾਂ ਉਸਾਰੀਆਂ ਜਾ ਰਹੀਆਂ ਨੇ, ਇਹ ਤਾਂ ਵੈਸੇ ਹੀ ਧਰਤੀ ਤੋਂ ਛੇ ਛੇ ਸੱਤ ਸੱਤ ਅੱਠ ਅੱਠ ਫੁੱਟ, ਕਈ ਕਈ ਤਾਂ ਦਸ ਦਸ ਫੁੱਟ ਉੱਚੀਆਂ ਉਸਾਰੀਆਂ ਜਾ ਰਹੀਆਂ ਨੇ। ਇਹਦੇ ਉੱਤੇ ਤਾਂ ਤੁਸੀਂ ਚੜ੍ਹ ਵੀ ਨਹੀਂ ਸਕਣਾ। ਵੀ ਬਹੁਤੇ ਥਾਵਾਂ ਦੇ ਉੱਤੇ ਕਿਸਾਨਾਂ ਦੀ ਜ਼ਮੀਨ ਪਾੜਤੀ, ਵੰਡਤੀ। ਕਿਸੇ ਕਿਸਾਨ ਦੀ ਜ਼ਮੀਨ ਜੇ ਅੱਧਾ ਏਕੜ ਇੱਧਰ ਹੈਗੀ ਆ, ਦੋ ਏਕੜ ਪਰਲੇ ਪਾਸੇ ਚਲੀ ਗਈ, ਉਹ ਅੱਧਾ ਏਕੜ ਕਿਸੇ ਕੰਮ ਨਹੀਂ, ਕਿਉਂਕਿ ਉੱਧਰ ਮੋਟਰ ਹੀ ਹੈ ਨਹੀਂ ਗੀ, ਪਾਣੀ ਕਿੱਥੋਂ ਲਾਵੇ। ਇਸੇ ਤਰ੍ਹਾਂ ਹੀ ਜਿਹੜੀਆਂ ਹੁਣ ਜ਼ਮੀਨਾਂ ਅਕਵਾਇਰ ਹੋਈਆਂ ਨੇ, ਇਹਦੇ ਨਾਲ ਕਿਸਾਨ ਨੂੰ ਖੇਤੀ ਤੋਂ ਬੇਦਖਲ ਕੀਤਾ ਜਾ ਰਿਹਾ। ਇਹ ਆ ਮੁੱਖ ਏਜੰਡਾ। ਜਿਹੜੀ ਜਾਣਕਾਰੀ ਅੰਦਰੋਂ ਪੁਣ ਪੁਣ ਕੇ ਸਾਹਮਣੇ ਆ ਰਹੀ ਹੈ, ਉਹਦੇ ਮੁਤਾਬਕ ਇਹ ਹੈ ਵੀ ਸਰਕਾਰ ਇਹਨਾਂ ਜ਼ਮੀਨਾਂ ਨੂੰ ਅਕਵਾਇਰ ਵੀ ਖੁਦ ਕਰੂਗੀ, ਇਹਨਾਂ ਨੂੰ ਇਹਦੇ ਉੱਤੇ ਵਿਕਾਸ ਵੀ ਖੁਦ ਕਰੂਗੀ, ਚਾਹੇ ਉਹ ਮਕਾਨ ਉਸਾਰੀ ਕਰੇ ਜਾਂ ਕੁਝ ਹੋਰ ਕਰੇ, ਤੇ ਖੁਦ ਹੀ ਇਹਨਾਂ ਨੂੰ ਵੇਚੂਗੀ।
ਸੂਬਾ ਖੇਤੀ ਪ੍ਰਧਾਨ ਸੂਬਾ ਹੈ ਔਰ ਖੇਤੀ ਇਸ ਟਾਈਮ ਬਹੁਤ ਜ਼ਿਆਦਾ ਮੰਦਰੇ ਦੌਰ 'ਚ ਨਿਕਲਦੀ ਹੈ। ਇੰਨੇ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਹੋਣ ਨਾਲ ਖੇਤੀ ਦੇ ਉੱਪਰ ਕੀ ਅਸਰ ਪਊਗਾ?
ਪੰਜਾਬ ਦੇ ਵਿੱਚ, ਪੰਜਾਬ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਵੱਡਾ ਯੋਗਦਾਨ ਪਾਉਂਦਾ, ਚਾਹੇ ਉਹ ਝੋਨੇ ਦਾ ਹੋਵੇ, ਚਾਹੇ ਉਹ ਕਣਕ ਦਾ ਹੋਵੇ।
ਬਿਲਕੁਲ।
ਤੇ ਜੇ ਇੰਨੀਆਂ ਜ਼ਮੀਨਾਂ ਇਹੋ ਜਿਹੇ ਕੰਮਾਂ ਲਈ ਅਕਵਾਇਰ ਹੋਣਗੀਆਂ, ਉਹ ਵੀ ਉਪਜਾਊ ਜ਼ਮੀਨਾਂ, ਤਾਂ ਕੀ ਆਉਣ ਵਾਲੇ ਦਿਨਾਂ 'ਚ ਅੰਨ ਸੰਕਟ ਨਹੀਂ ਖੜਾ ਹੋਏਗਾ?
ਸਤਿ ਸ਼੍ਰੀ ਅਕਾਲ, ਮੈਂ ਦਲਵਿੰਦਰ ਸਿੰਘ ਰਸ਼ੀਦ। ਅਸੀਂ ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਗੱਲ ਕਰਨ ਲਈ ਖਾਤਰ ਬੈਠੇ ਇਕੱਠੇ ਹੋਏ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਔਰ ਬੁੱਧੀਜੀਵੀ ਸੰਤੋਖ ਗਿੱਲ ਜੀ ਨੇ ਸਾਡੇ ਨਾਲ ਨੇ। ਅਸੀਂ ਇਹਨਾਂ ਨਾਲ ਇੱਕ ਮੁੱਦੇ ਤੇ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਕਿਸਾਨਾਂ ਦੇ ਵਿੱਚ ਉਹਦਾ ਇੱਕ ਹਊਆ ਪੈਦਾ ਹੋਇਆ, ਉਹ ਮੁੱਦਾ ਹੈਗਾ ਸਰਕਾਰ ਤੇ ਗਲਾਡਾ ਵੱਲੋਂ ਲੋ ਖਾਸ ਕਰ ਲੁਧਿਆਣੇ ਜ਼ਿਲ੍ਹੇ ਦੀ ਜਿਹੜੀ ਤੇਈ ਹਜ਼ਾਰ ਤਿਹੱਤਰ ਪੁਆਇੰਟ ਇਕਹੱਤਰ ਜਿਹੜੀ ਜ਼ਮੀਨ ਅਕਵਾਇਰ ਕੀਤੀ ਜਾਣੀ ਆ, ਔਰ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕੀਤੇ ਜਾਣ ਤੋਂ ਬਾਅਦ ਕਾਫੀ ਵੱਡੇ ਚਰਚਾਵਾਂ ਚੱਲੀਆਂ ਵੀਆਂ ਨੇ ਔਰ ਲੋਕਾਂ 'ਚ ਕਾਫੀ ਖਦਸ਼ੇ ਪੈਦਾ ਹੋਏ ਹੋਏ ਨੇ, ਔਰ ਉਹਨਾਂ ਖਦਸ਼ਿਆਂ ਨੂੰ ਦੂਰ ਕਰਨ ਖਾਤਰ ਅਸੀਂ ਅੱਜ ਸਰਦਾਰ ਸੰਤੋਖ ਗਿੱਲ ਜੀ ਨਾਲ ਗੱਲਬਾਤ ਕਰਨ ਖਾਤਰ ਆਏ ਹਾਂ। ਹਾਂਜੀ ਗਿੱਲ ਸਾਹਿਬ, ਕੀ ਇਹ ਪ੍ਰੋਪਰ ਮਸਲਾ ਹੈਗਾ, ਕਿਵੇਂ ਕੀ ਹੋਇਆਗਾ ਮੀਟਿੰਗ ਦੇ ਵਿੱਚ ਔਰ ਇਹਦਾ ਕੀ ਇਫੈਕਟ ਪੈ ਰਿਹਾ?
ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਦੇਖੋ, ਇਹ ਜਿਹੜਾ ਸੂਬਾ ਸਰਕਾਰ ਨੇ ਪਿਛਲੇ ਦਿਨਾਂ 'ਚ ਗਲਾਡਾ ਦੀ ਇੱਕ ਮੀਟਿੰਗ ਹੋਈ ਹੈ ਪੰਦਰਾਂ ਅਪ੍ਰੈਲ ਨੂੰ ਚੰਡੀਗੜ੍ਹ ਦੇ ਵਿੱਚ। ਇਹ ਮੀਟਿੰਗ ਅਸਲ 'ਚ ਜਿਹੜੀ ਸਤਾਰਾਂ ਜਨਵਰੀ ਦੋ ਹਜ਼ਾਰ ਤੇਈ ਨੂੰ ਗਲਾਡਾ ਦੀ ਪਹਿਲੀ ਮੀਟਿੰਗ ਜਿਹੜੀ ਹੋਈ ਸੀ, ਉਹਦੇ 'ਚ ਲਏ ਗਏ ਕੁਝ ਫੈਸਲਿਆਂ ਨੂੰ ਪ੍ਰਵਾਨਗੀ ਦੇਣ ਦੀ ਖਾਤਰ ਇਹ ਮੀਟਿੰਗ ਜਿਹੜੀ ਆ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਆ। ਤੇ ਇਹਦੇ 'ਚ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਆ ਜਿਹੜਾ, ਉਹਦੇ ਪ੍ਰਮੁੱਖ ਸਕੱਤਰ ਤੇ ਵਿੱਤ ਵਿਭਾਗ ਦੇ ਪ੍ਰਮੁੱਖ ਸਕੱਤਰ ਤੇ ਸਥਾਨਕ ਸਰਕਾਰਾਂ ਦੇ ਪ੍ਰਮੁੱਖ ਸਕੱਤਰ ਤੇ ਸਪੈਸ਼ਲ ਸੈਕਟਰੀ ਟੂ ਮੁੱਖ ਮੰਤਰੀ ਉਹ ਵੀ ਵਿੱਚ ਮੌਜੂਦ ਸੀ, ਤੇ ਮੁੱਖ ਪ੍ਰਸ਼ਾਸਕ ਗਲਾਡਾ ਤੋਂ ਇਲਾਵਾ ਹੋਰ ਅਧਿਕਾਰੀ ਵੀ ਇਹਦੇ 'ਚ ਸ਼ਾਮਲ ਸੀਗੇ। ਤੇ ਉਹਦੇ 'ਚ ਜਿਹੜਾ ਇਹ ਫੈਸਲਾ ਕੀਤਾ ਗਿਆ, ਟੋਟਲ ਜ਼ਮੀਨ ਜਿਹੜੀ ਆ ਪੰਜਾਬ ਦੇ ਵਿੱਚ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਪੁਆਇੰਟ ਸੱਤ ਏਕੜ ਜਿਹੜੀ ਜ਼ਮੀਨ ਆ ਉਹ ਸਰਕਾਰ ਵੱਲੋਂ ਗ੍ਰਹਿਣ ਕੀਤੀ ਜਾਣੀ ਆ। ਤੇ ਸਭ ਤੋਂ ਵੱਡੀ ਮਾਰ ਰਸ਼ੀਨ ਜੀ ਇਹਦੇ 'ਚ ਲੁਧਿਆਣੇ ਜ਼ਿਲ੍ਹੇ ਨੂੰ ਪੈਣੀ ਆ, ਕਿਉਂਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਤੇਈ ਹਜ਼ਾਰ ਤਿਹੱਤਰ ਪੁਆਇੰਟ ਜ਼ੀਰੋ ਸੱਤ ਏਕੜ ਜ਼ਮੀਨ ਜਿਹੜੀ ਆ ਉਹ ਇਹਦੀ ਮਾਰ ਹੇਠ ਆਉਣੀ ਆ। ਤੇ ਫੈਸਲਾ ਸਰਕਾਰ ਨੇ ਇਹ ਕੀਤਾ ਵੀ ਇਹ ਜਿਹੜੇ ਵੱਖ-ਵੱਖ ਜ਼ੋਨ ਬਣਾਏ ਨੇ, ਇਹਦੇ ਇਹ ਕਈ ਜ਼ੋਨ ਜਿਹੜੇ ਬਣਾ ਕੇ ਉਹਨਾਂ ਜ਼ੋਨਾਂ ਦੇ ਵਿੱਚ ਕਈ ਜਿਹੜੇ ਇਲਾਕੇ ਦੇ ਸਾਡੇ ਚੰਗੇ ਚੰਗੇ ਪਿੰਡ ਨੇ, ਜਿਹਨਾਂ ਦੀ ਬਹੁਤ ਉਪਜਾਊ ਜ਼ਮੀਨ ਆ, ਸ਼ਹਿਰ ਦੇ ਨੇੜੇ ਵੀ ਆ, ਉਹ ਸਾਰੀ ਜ਼ਮੀਨ ਅਕਵਾਇਰ ਕਰਕੇ ਸਰਕਾਰ ਦੀ ਯੋਜਨਾ ਇਹ ਆ ਵੀ ਅਸੀਂ ਇੱਥੇ ਸ਼ਹਿਰੀ ਵਿਕਾਸ, ਜਾਣੀ ਦੀ ਸ਼ਹਿਰ ਦੀ ਸ਼ਹਿਰ ਨੂੰ ਹੋਰ ਅੱਗੇ ਵਧਾਉਣਾ। ਅਰਬਨ ਅਸਟੇਟ ਕੋਈ ਪਹਿਲੀ ਵਾਰ ਨਹੀਂ ਬਣ ਰਿਹਾ। ਅਰਬਨ ਅਸਟੇਟ ਇਸ ਤੋਂ ਪਹਿਲਾਂ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਕਈ ਅਰਬਨ ਅਸਟੇਟ ਦੇ ਫੇਸ ਹੈਗੇ ਨੇ। ਪਟਿਆਲਾ, ਅੰਮ੍ਰਿਤਸਰ, ਜਲੰਧਰ, ਹੋਰ ਵੱਖ-ਵੱਖ ਵੱਡੇ ਸ਼ਹਿਰਾਂ ਦੇ ਵਿੱਚ ਅਰਬਨ ਅਸਟੇਟ ਦੇ ਫੇਸ ਹੈਗੇ ਨੇ। ਪਰ ਜਿਹੜੇ ਉਹ ਅਰਬਨ ਅਸਟੇਟ ਦੇ ਫੇਸ ਸੀ, ਉਹ ਅੱਜ ਤੋਂ ਤਕਰੀਬਨ ਤਿੰਨ ਚਾਰ ਦਹਾਕੇ ਪਹਿਲਾਂ ਇਹ ਸਰਕਾਰ ਨੇ ਯੋਜਨਾ ਬਣਾਈ ਸੀ। ਪਰ ਹੁਣ ਜਦੋਂ ਪਿਛਲੇ ਸਮੇਂ ਦੇ ਵਿੱਚ ਇੱਕ ਫੈਸਲਾ ਕੇਂਦਰ ਦੇ ਵਿੱਚ ਇਹ ਹੋਇਆ ਸੀ, ਜਦੋਂ ਦੋ ਹਜ਼ਾਰ ਤੇਰਾਂ ਚ ਰਸ਼ੀਨ ਜੀ ਜਿਹੜਾ ਭੂਮੀ ਗ੍ਰਹਿਣ ਵਾਲਾ ਕਾਨੂੰਨ ਬਣਿਆ, ਜਦੋਂ ਬੰਗਾਲ ਦੇ ਵਿੱਚ ਨੰਦੀਗ੍ਰਾਮ ਵਾਲਾ ਮੁੱਦਾ ਖੜਾ ਹੋਇਆ, ਉਸ ਤੋਂ ਬਾਅਦ ਯੂਪੀਏ ਸਰਕਾਰ ਨੇ, ਮਨਮੋਹਨ ਸਿੰਘ ਦੀ ਸਰਕਾਰ ਨੇ ਭੂਮੀ ਗ੍ਰਹਿਣ ਦੇ ਮਾਮਲੇ 'ਚ ਇੱਕ ਕਾਨੂੰਨ ਬਣਾਇਆ ਸੀ। ਉਸ ਕਾਨੂੰਨ ਦੀਆਂ ਕੁਝ ਮੱਦਾਂ ਇਹ ਕਹਿੰਦੀਆਂ ਨੇ ਵੀ ਜਿਹੜੀ ਅਸੀਂ ਇਹੋ ਜਿਹੇ ਕੰਮਾਂ ਲਈ ਜ਼ਮੀਨਾਂ ਵਰਤਣੀਆਂ ਨੇ, ਇੰਡਸਟਰੀ ਲਾਉਣੀ ਆ, ਜ਼ਰੂਰੀ ਆ ਇੰਡਸਟਰੀ, ਸ਼ਹਿਰਾਂ ਦਾ ਵਿਕਾਸ ਵੀ ਜ਼ਰੂਰੀ ਆ, ਕਰਨਾ ਵਾ, ਪਰ ਇਹਦੇ ਲਈ ਕਿਹਾ ਇਹ ਗਿਆ ਸੀ ਵੀ ਜ਼ਮੀਨਾਂ ਉਹ ਅਕਵਾਇਰ ਕੀਤੀਆਂ ਜਾਣਗੀਆਂ ਜਿਹੜੀਆਂ ਬੰਜਰ ਨੇ ਜਾਂ ਵਾਹੀਯੋਗ ਨਹੀਂ ਹੈਗੀਆਂ, ਬਿਰਾਨੀ ਨੇ, ਜਿੱਥੇ ਪਾਣੀ ਨਹੀਂ ਲੱਗਦਾ, ਉਹ ਜ਼ਮੀਨਾਂ ਅਕਵਾਇਰ ਕਰਨੀਆਂ ਸੀ। ਪਰ ਜਿਹੜੀਆਂ ਆਹ ਜ਼ਮੀਨਾਂ ਹੁਣ ਅਕਵਾਇਰ ਕਰਨ ਦੀ ਸਰਕਾਰ ਨੇ ਯੋਜਨਾ ਬਣਾਈ ਆ, ਇਹ ਸਾਰੀਆਂ ਜ਼ਮੀਨਾਂ ਬੇਸ਼ਕੀਮਤੀ ਨੇ ਔਰ ਸਾਰੀਆਂ ਉਪਜਾਊ ਜ਼ਮੀਨਾਂ ਨੇ। ਤੇ ਇਹ ਉਪਜਾਊ ਜ਼ਮੀਨਾਂ ਜਿੱਥੇ ਜਿੱਥੇ ਏਰੀਏ ਦੇ ਵਿੱਚ ਇਹ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਮਤਲਬ ਇਹਦਾ ਪੂਰਾ ਸਰਵੇਖਣ ਤਾਂ ਮੇਰੇ ਹੱਥ 'ਚ ਨਹੀਂ ਹੈ, ਲੇਕਿਨ ਮੈਂ ਇਹ ਕਹਿ ਸਕਦਾ ਵੀ ਇਹਦੇ 'ਚੋਂ ਕੋਈ ਟਾਵਾਂ ਕਿਸਾਨ ਤਾਂ ਹੋਊਗਾ ਜਿਹਦੀ ਜ਼ਿਆਦਾ ਜ਼ਮੀਨ ਇੱਕੋ ਬੰਦੇ ਦੀ ਆ ਜਾਏਗੀ, ਲੇਕਿਨ ਜ਼ਿਆਦਾ ਜ਼ਮੀਨ ਜਿਹੜੀ ਕਿਸਾਨ ਨੇ ਇਹਦੇ 'ਚ ਵੱਡੀ ਗਿਣਤੀ, ਹਜ਼ਾਰਾਂ ਦੀ ਗਿਣਤੀ 'ਚ, ਉਹ ਦੋ ਦੋ ਚਾਰ ਚਾਰ ਏਕੜ ਜ਼ਮੀਨ ਵਾਲੇ ਨੇ, ਪੰਜ ਏਕੜ ਵਾਲੇ, ਭਾਵ ਛੋਟੇ ਕਿਸਾਨ ਨੇ।
ਮਤਲਬ ਜਿਹੜੀ ਮਾਰ ਆ ਉਹ ਇਸ ਇਸ ਅਕਵਾਇਰ ਕਰਨ ਦੀ ਜ਼ਮੀਨ ਦੀ ਛੋਟੇ ਕਿਸਾਨਾਂ ਦੇ ਵੱਧ ਪਊਗੀ।
ਬਿਲਕੁਲ, ਛੋਟੇ ਕਿਸਾਨਾਂ ਨੂੰ ਖੇਤੀ ਤੋਂ ਇੱਕ ਤਰ੍ਹਾਂ ਦਾ ਬੇਦਖਲ ਕਰਨ ਦੀ ਯੋਜਨਾ ਸਰਕਾਰ ਦੀ।
ਪਰ ਨਹੀਂ, ਉਹਦੇ ਨਾਲ ਇੱਕ ਹੋਰ, ਜਿਵੇਂ ਚਲੋ ਤੁਸੀਂ ਕਿਹਾ ਵੀ ਸ਼ਹਿਰਾਂ ਦਾ ਵਿਕਾਸ ਵੀ ਜ਼ਰੂਰੀ ਆ, ਇੰਡਸਟਰੀ ਵੀ ਜ਼ਰੂਰੀ ਆ, ਪਰ ਇਹਦੇ ਨਾਲ ਜਿਹੜਾ ਸਾਡੇ ਭਵਿੱਖ 'ਤੇ ਕੀ ਅਸਰ ਪਊਗਾ?
ਦੇਖੋ, ਭਵਿੱਖ ਤੇ ਇਹਦਾ ਕੀ ਅਸਰ ਪਊਗਾ, ਇਹ ਤਾਂ ਬੇਹੱਦ ਗੰਭੀਰ ਸਵਾਲ ਆ ਤੁਹਾਡਾ। ਇਸ ਤੋਂ ਪਹਿਲਾਂ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਪੰਜਾਬ ਦੇ ਜਿਹੜੇ ਪਾਸੇ ਨੂੰ ਤੁਸੀਂ ਮਰਜ਼ੀ ਤੁਰ ਪਓ, ਜਦੋਂ ਤੁਸੀਂ ਦਸ ਪੰਦਰਾਂ ਕਿਲੋਮੀਟਰ ਲੰਘ ਜਾਂਦੇ ਹੋ ਤਾਂ ਤੁਹਾਨੂੰ ਵੱਡੇ ਵੱਡੇ ਥੰਮਲੇ, ਵੱਡੇ ਵੱਡੇ ਪਿੱਲਰ ਦਿਖਾਈ ਦੇਣ ਲੱਗ ਜਾਂਦੇ ਨੇ ਜਾਂ ਨਵੀਆਂ ਨਵੀਆਂ ਸੜਕਾਂ ਦਿਖਾਈ ਦੇਣ ਲੱਗ ਜਾਂਦੀਆਂ ਨੇ। ਆ ਤੁਸੀਂ ਆਪਣੇ ਜ਼ਿਲ੍ਹੇ 'ਚ ਹੀ ਦੇਖੋ, ਨਿਗਾਹ ਮਾਰੋ, ਕਦੇ ਲੁਧਿਆਣੇ ਵੱਲ ਨੂੰ ਜਾਓ ਤਾਂ ਹਵੇਲੀ ਕੋਲੇ ਵੱਡਾ ਪੁਲ ਆ ਜਾਂਦਾ, ਇੱਧਰ ਨੂੰ ਜਗਰਾਉਂ ਵੱਲ ਨੂੰ ਜਾਓਗੇ ਤਾਂ ਇੱਧਰ ਦੋ ਤਿੰਨ ਜਗ੍ਹਾ ਤੇ ਪਿੱਲਰ ਖੜੇ ਨੇ ਵੱਡੇ ਵੱਡੇ। ਇਹ ਸਾਰੀਆਂ ਜ਼ਮੀਨਾਂ ਭਾਰਤਮਾਲਾ ਜਾਂ ਹੋਰ ਜਿਹੜੀਆਂ ਯੋਜਨਾਵਾਂ ਨੇ ਉਹਦੇ ਤਹਿਤ ਸੜਕਾਂ ਬਣਾਉਣ ਲਈ ਸਰਕਾਰ ਨੇ ਹਜ਼ਾਰਾਂ ਲੱਖਾਂ ਏਕੜ ਜ਼ਮੀਨ ਜਿਹੜੀ ਆ ਉਹ ਅਕਵਾਇਰ ਕੀਤੀ ਆ।
ਜਿਹਦੇ ਨਾਲ ਕਿਸਾਨ ਪਹਿਲਾਂ ਹੀ, ਤੁਸੀਂ ਦੇਖੋ ਕਿੰਨੀ ਲੰਬੀ ਸੰਘਰਸ਼ ਪਿਛਲੇ ਦੋ ਸਾਲ ਤੋਂ ਲਗਾਤਾਰ ਕਿਸਾਨ ਜਿਹੜੇ ਨੇ ਉਹ ਲੜ ਰਹੇ ਨੇ ਆਪਣੀਆਂ ਜ਼ਮੀਨਾਂ ਦਾ ਮੁਆਵਜ਼ਾ ਹਾਸਲ ਕਰਨ ਲਈ ਜਾਂ ਇਹੋ ਜਿਹੇ ਪ੍ਰੋਜੈਕਟ ਜਿਹੜੇ ਨੇ ਇਹਨਾਂ ਨੂੰ ਰੋਕਣ ਲਈ। ਉਹਨਾਂ ਦੇ ਸਾਰੇ ਯਤਨ ਪਿਛਲੇ ਸਮੇਂ 'ਚ ਸਰਕਾਰ ਨੇ ਧੱਕੇਸ਼ਾਹੀ ਬੜੀ ਕੀਤੀ ਹੈ, ਤੁਹਾਨੂੰ ਪਤਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਲਾ ਲਓ, ਚਾਹੇ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਲਾ ਲਓ, ਚਾਹੇ ਬਾਕੀ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਜਲੰਧਰ ਦੇ ਵਿੱਚ, ਨਵਾਂ ਸ਼ਹਿਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ, ਰੋਪੜ ਦੇ ਵਿੱਚ ਤੇ ਪਟਿਆਲੇ ਦੇ ਵਿੱਚ, ਸਾਰੇ ਥਾਵਾਂ ਦੇ ਉੱਤੇ ਸਰਕਾਰ ਨੇ ਕਿਸਾਨਾਂ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਹੈ। ਉਹਨਾਂ ਨੂੰ ਕੁਛ ਥਾਵਾਂ ਦੇ ਉੱਤੇ, ਮੈਂ ਨਹੀਂ ਇਹ ਕਹਿੰਦਾ ਵੀ ਸਾਰੇ ਥਾਵਾਂ ਦੇ ਉੱਤੇ ਕਿਸਾਨਾਂ ਨੂੰ ਵਾਜਬ ਮੁੱਲ ਨਹੀਂ ਮਿਲਿਆ, ਕੁਛ ਥਾਵਾਂ ਦੇ ਉੱਤੇ ਕਿਸਾਨਾਂ ਨੇ ਸੰਘਰਸ਼ ਕਰਕੇ ਕਾਫੀ ਮੁੱਲ ਹਾਸਲ ਕੀਤਾ, ਪਰ ਬਹੁਤੀਆਂ ਥਾਵਾਂ ਦੇ ਉੱਤੇ ਕਿਸਾਨਾਂ ਨੂੰ ਵਾਜਬ ਮੁੱਲ ਨਹੀਂ ਮਿਲਿਆ। ਜਦਕਿ ਜਿਹੜਾ ਭੂਮੀ ਗ੍ਰਹਿਣ ਕਾਨੂੰਨ ਆ ਦੋ ਹਜ਼ਾਰ ਤੇਰਾਂ ਦਾ, ਉਹ ਇਹ ਕਹਿੰਦਾ ਭਈ ਮਾਰਕੀਟ ਰੇਟ ਨਾਲੋਂ ਚਾਰ ਗੁਣਾ ਜ਼ਿਆਦਾ ਜਿਹੜਾ ਪੈਸਾ ਵਾ ਉਹ ਸਰਕਾਰ ਨੇ ਦੇਣਾ ਤੇ ਨਾਲ ਉਹਦੇ ਮੁਆ- ਜਿਹੜਾ ਉਜਾੜਾ ਭੱਤਾ ਤੇ ਉਹ ਉਹਨਾਂ ਦੇ ਪਰਿਵਾਰਾਂ ਨੂੰ ਰੁਜ਼ਗਾਰ, ਇਹ ਸਾਰਾ ਕੁਝ ਦੇਣਾ। ਪਰ ਜਦੋਂ ਦੀ ਆ ਮੋਦੀ ਸਰਕਾਰ, ਹੁਣ ਤੀਜੀ ਸਰਕਾਰ ਆ ਗਈ ਆ, ਮੋਦੀ ਇੱਕ, ਮੋਦੀ ਦੋ, ਹੁਣ ਮੋਦੀ ਤਿੰਨ, ਇਹ ਤਿੰਨੇ ਸਰਕਾਰਾਂ ਦੇ ਜਿਹੜੇ ਆ ਗਿਆਰਾਂ ਬਾਰਾਂ ਸਾਲ ਦੇ, ਬਾਰ੍ਹਵਾਂ ਸਾਲ ਚੱਲ ਪਿਆ, ਇਹ ਜਿਹੜੇ ਗਿਆਰਾਂ ਸਾਲਾਂ ਦਾ ਸਮਾਂ, ਇਹਦੇ ਨਾਲ ਜਿਹੜੀ ਦੋ ਹਜ਼ਾਰ ਤੇਰਾਂ ਦਾ ਜਿਹੜਾ ਭੂਮੀ ਗ੍ਰਹਿਣ ਕਾਨੂੰਨ ਬਣਾਇਆ ਸੀ ਮਨਮੋਹਨ ਸਿੰਘ ਦੀ ਸਰਕਾਰ ਦੇ ਵੇਲੇ, ਉਹਨੂੰ ਇੰਨਾ ਕਮਜ਼ੋਰ ਕਰ ਦਿੱਤਾ ਗਿਆ, ਉਹਨੂੰ ਅੱਖੋਂ ਉਹਲੇ ਕਰਕੇ ਇੰਨੀਆਂ ਜ਼ਿਆਦਤੀਆਂ ਲੋਕਾਂ ਨਾਲ ਕੀਤੀਆਂ ਗਈਆਂ ਨੇ ਜਿਹਦੀ ਕੋਈ ਹੱਦ ਨਹੀਂ ਹੈ।
ਇਹ ਜਿਵੇਂ ਹੁਣ ਲੋਕਾਂ ਦਾ ਖਦਸ਼ਾ, ਖੇਤੀ ਕਾਨੂੰਨਾਂ ਦਾ ਸੰਘਰਸ਼, ਉਦੋਂ ਵੀ ਖਦਸ਼ਾ ਸੀ ਲੋਕਾਂ 'ਚ ਵੀ ਇਹ ਜਿਹੜੀਆਂ ਜ਼ਮੀਨਾਂ ਅਕਵਾਇਰ ਕਰਕੇ ਕੀ ਇਹ ਸਰਕਾਰ ਨਿੱਜੀ ਕਾਰਪੋਰੇਟ ਘਰਾਣਿਆਂ ਦੇ ਹੱਥ ਦਊਗੀ ਜਾਂ ਇਹਨਾਂ ਦਾ ਕੀ ਅਗਲਾ ਰੂਪ ਰੇਖਾ ਸਰਕਾਰ ਦੀ ਲੱਗਦੀ ਆ ਤੁਹਾਨੂੰ ਭਵਿੱਖ ਵਾਸਤੇ?
ਬਿਲਕੁਲ, ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਮਜ਼ਬੂਤ ਕਰਨ ਲਈ ਔਰ ਕਿਸਾਨੀ ਨੂੰ ਖੇਤੀ ਤੋਂ ਬੇਦਖਲ ਕਰਨਾ ਜਿਹੜਾ ਉਹ ਸਰਕਾਰ ਦਾ ਮੁੱਖ ਨਿਸ਼ਾਨਾ। ਤੇ ਜਦੋਂ ਪਿੱਛੇ ਕਿਸਾਨੀ ਨੇ ਅੰਦੋਲਨ ਲੜਿਆ, ਲੰਬਾ ਅੰਦੋਲਨ ਤੇਰਾਂ ਮਹੀਨੇ, ਉਸ ਤੇਰਾਂ ਮਹੀਨੇ ਦੇ ਅੰਦੋਲਨ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਸਭ ਤੋਂ ਵੱਡਾ ਯੋਗਦਾਨ ਸੀ, ਇਹ ਸਾਰੀ ਦੁਨੀਆ ਮੰਨਦੀ ਹੈ। ਸਰਕਾਰ ਨੂੰ ਮੋਦੀ ਸਾਹਿਬ ਜਿਹੜੇ ਕਹਿੰਦੇ ਸੀਗੇ ਵੀ ਬੜੇ ਛਾਤੀ ਛਪੰਜਾ ਇੰਚ ਦੀ ਆ ਤੇ ਲੋਹ ਪੁਰਸ਼ ਨੇ, ਉਹ ਜਿਹੜਾ ਪੈਰ ਇੱਕ ਵਾਰੀ ਪੱਟ ਲੈਂਦੇ ਨੇ ਪਿੱਛੇ ਕਰਦੇ ਹੀ ਨਹੀਂ ਹੈ। ਮੋਦੀ ਸਾਹਿਬ ਦੀ ਸਰਕਾਰ ਨੂੰ ਵੀ ਝੁਕਣ ਲਈ ਮਜਬੂਰ ਕਰਤਾ ਕਿਸਾਨਾਂ ਨੇ।
ਮਜਬੂਰੀ ਹੋ ਗਈ, ਬਿਲਕੁਲ
ਤੇਰਾਂ ਮਹੀਨੇ ਦੇ ਲੰਬੇ ਤੇ ਅਮਨਪੂਰਵਕ ਸ਼ਾਂਤੀਪੂਰਵਕ ਸੰਘਰਸ਼ ਨਾਲ ਸਰਕਾਰ ਨੂੰ ਝੁਕਾਤਾ।
ਇਹ ਬਿਲਕੁਲ
ਤੇ ਕਾਰਪੋਰੇਟ ਘਰਾਣੇ ਤੇ ਮੋਦੀ ਸਾਹਿਬ ਇਸ ਵੇਲੇ ਮਨ 'ਚ ਖਾਰ ਖਾਈ ਬੈਠੇ ਨੇ, ਜਿਹੜੇ ਵਾਅਦੇ ਕਰਕੇ ਮੋਦੀ ਸਾਹਿਬ ਨੇ ਕਿਸਾਨਾਂ ਨੂੰ ਉੱਥੋਂ ਉੱਠਣ ਲਈ ਕਿਹਾ ਸੀ ਵੀ ਤੁਸੀਂ ਅੰਦੋਲਨ ਵਾਪਸ ਲੈ ਲਓ, ਸ਼ਾਇਦ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ ਆ। ਮੈਨੂੰ ਲੱਗਦਾ ਸ਼ਾਇਦ ਉਹ ਤਪੱਸਿਆ ਹੁਣ ਪੂਰੀ ਹੋਣ ਲੱਗੀ ਆ ਔਰ ਉਹਦੇ 'ਚ ਸਾਡੀ ਸੂਬੇ ਦੀ ਸਰਕਾਰ ਬਰਾਬਰ ਦੀ ਭਾਈਵਾਲ ਆ। ਸਰਕਾਰ ਇਹ ਚਾਹੁੰਦੀ ਆ, ਮੋਦੀ ਸਾਹਿਬ ਇਹ ਚਾਹੁੰਦੇ ਨੇ ਵੀ ਪੰਜਾਬ ਦੇ ਕਿਸਾਨਾਂ ਨੂੰ ਤੇ ਹਰਿਆਣੇ ਦੇ ਕਿਸਾਨਾਂ ਨੂੰ, ਕਿਉਂਕਿ ਇਹਨਾਂ ਨੇ ਮੋਹਰੀ ਭੂਮਿਕਾ ਨਿਭਾਈ ਆ ਉਸ ਮੋਰਚੇ ਦੇ ਵਿੱਚ, ਇਹਨਾਂ ਨੂੰ ਇੱਕ ਕਿਸਮ ਦਾ ਜਿਹੜਾ ਇੱਕ ਪੁਰਾਣਾ ਸ਼ਬਦ ਮੈਨੂੰ ਯਾਦ ਆ ਵੀ ਅਕਾਲੀ ਲੀਡਰ ਅਕਸਰ ਵਰਤਦੇ ਹੁੰਦੇ ਸੀ, ਉਹ ਅਕਸਰ ਕਹਿੰਦੇ ਸੀ ਵੀ ਪੰਜਾਬ ਦੇ ਕਿਸਾਨਾਂ ਨੂੰ ਘਸਿਆਰੇ ਬਣਾਉਣਾ।
ਭਾਵ ਇਹਨਾਂ ਦੇ ਹੱਥ 'ਚ ਠੂਠਾ ਫੜਾਉਣਾ। ਇਹ ਜਿਹੜੀ ਇਹਨਾਂ ਦੀ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਦੇ ਉੱਤੇ ਉਹ ਆਪਦਾ ਰੁਜ਼ਗਾਰ ਕਰਦੇ ਨੇ। ਰੁਜ਼ਗਾਰ ਵੈਸੇ ਹੈ ਨਹੀਂ ਇਸ ਵੇਲੇ। ਤੁਸੀਂ ਦੇਖੋ, ਸਾਡੀ ਨੌਜਵਾਨ ਪੀੜ੍ਹੀ, ਪੰਜਾਬ ਕੁਲਝਿਆ ਪਿਆ ਵਾ, ਘਰਾਂ ਦੇ ਘਰ ਖਾਲੀ ਪਏ ਨੇ। ਤੁਸੀਂ ਦੇਖੋ ਆਲੇ ਦੁਆਲੇ, ਤੁਹਾਨੂੰ ਇੱਥੇ ਕਿਸੇ ਘਰ ਦੇ ਵਿੱਚ ਜਿੰਦੇ ਲਮਕਦੇ ਮਿਲਦੇ ਨੇ। ਪੰਜਾਬ ਦੇ ਨੌਜਵਾਨ ਜਿਹੜੇ ਨੇ, ਮੁੰਡੇ ਚਾਹੇ ਕੁੜੀਆਂ, ਉਹ ਵਿਦੇਸ਼ਾਂ ਦੇ ਵਿੱਚ ਚਲੇ ਗਏ ਨੇ ਤੇ ਉਹ ਹੁਣ ਘਰ 'ਚ ਬਜ਼ੁਰਗ ਬੈਠੇ ਨੇ, ਉਹ ਘਰਾਂ ਦੀ ਰਾਖੀ ਕਰਦੇ ਨੇ। ਤੇ ਜਿਹੜੀ ਮਾੜੀ ਮੋਟੀ ਖੇਤੀ ਅਜੇ ਚੱਲਦੀ ਆ, ਜਿਹੜਾ ਇਹ ਸਹਿਕਦਾ ਵਾ ਧੰਦਾ, ਇਹਨੂੰ ਵੀ ਕਿਨਾਰੇ ਲਾਉਣ ਦੀ ਤਿਆਰੀ ਆ।
ਨਹੀਂ, ਜਿਹੜਾ ਹੁਣ ਇਹ ਜ਼ਮੀਨ ਅਕਵਾਇਰ ਕਰ ਰਹੀ ਹੈ ਸਰਕਾਰ, ਕੀ ਇਹਦੇ ਇਹ ਕਾਰਪੋਰੇਟ ਘਰਾਣਿਆਂ ਨੂੰ ਦਿੱਤੀ ਜਾਊਗੀ ਜਾਂ ਕੋਈ ਇਹਨੂੰ ਆਪਣੇ ਤਰੀਕੇ ਨਾਲ ਡਿਵੈਲਪ, ਜਿਵੇਂ ਅਰਬਨ ਅਸਟੇਟ ਨੂੰ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਪ੍ਰੋਜੈਕਟ ਲਿਆਂਦਾ ਜਾ ਰਿਹਾ ਹੈਗਾ?
ਦੇਖੋ, ਜਿਹੜੇ ਪੁਰਾਣੀਆਂ ਯੋਜਨਾਵਾਂ ਨੇ, ਉਹਨਾਂ ਦੇ ਵਿੱਚ ਸਰਕਾਰਾਂ, ਮਤਲਬ ਹੈ ਜਿਵੇਂ ਅਰਬਨ ਅਸਟੇਟ ਸੀ ਜਾਂ ਪੁੱਡਾ ਵੱਲੋਂ ਕੁਝ ਸਕੀਮਾਂ ਚਲਾਈਆਂ ਗਈਆਂ ਸੀ, ਉਹਨਾਂ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਸਰਕਾਰ ਨੇ ਖੁਦ ਜ਼ਮੀਨਾਂ ਗ੍ਰਹਿਣ ਕਰਕੇ ਉੱਥੇ ਮਕਾਨ ਉਸਾਰੇ ਜਾਂ ਹੋਰ ਚੀਜ਼ਾਂ ਬਣਾਈਆਂ ਤੇ ਉਹਨਾਂ ਨੂੰ ਵੇਚਿਆ। ਲੇਕਿਨ ਵਿੱਚ ਜਿਹੇ ਨੂੰ ਇਹ ਵੀ ਚਰਚਾ ਹੋਈ ਸੀ ਵੀ ਜਿਹੜੀਆਂ ਇਹ ਜਿਹੜੀਆਂ ਸੜਕਾਂ ਨੇ, ਕਈ ਲੋਕ ਇਹ ਵੱਡਾ ਸਵਾਲ ਕਰਦੇ ਨੇ ਵੀ ਕੀ ਇਹ ਸੜਕਾਂ ਪੰਜਾਬ ਦੇ ਲੋਕਾਂ ਲਈ ਬਣਾਈਆਂ ਜਾ ਰਹੀਆਂ ਨੇ? ਬਿਲਕੁਲ ਗਲਤ ਹੈ। ਪੰਜਾਬ ਦੇ ਲੋਕਾਂ ਨੂੰ ਤਾਂ ਇਹਦੇ ਉੱਤੇ ਪੈਰ ਧਰਨਾ ਵੀ ਨਸੀਬ ਨਹੀਂ ਹੋਣਾ, ਕਿਉਂਕਿ ਆ ਜਿਹੜੀਆਂ ਸੜਕਾਂ ਹੁਣ ਬਣੀਆਂ ਹੋਈਆਂ ਨੇ ਪਹਿਲਾਂ ਹੀ, ਜਿਹੜੀਆਂ ਨੈਸ਼ਨਲ ਹਾਈਵੇ ਆ, ਸਟੇਟ ਹਾਈਵੇ ਆ, ਤੁਸੀਂ ਇਹਨਾਂ ਦੇ ਉੱਤੇ ਤੁਰਦੇ ਹੋ, ਦਸ ਕਿਲੋਮੀਟਰ ਨਹੀਂ ਲੰਘਦੇ ਜਦੋਂ ਤੁਹਾਡੇ ਸਾਹਮਣੇ ਟੋਲ ਪਲਾਜ਼ੇ ਦਾ ਡੰਡਾ ਆ ਜਾਂਦਾ, ਉੱਥੇ ਤੁਹਾਡੀ ਜੇਬ ਖਾਲੀ ਕੀਤੀ ਜਾਂਦੀ ਆ। ਤੇ ਇਹ ਜਿਹੜੀ ਭਾਰਤਮਾਲਾ ਤੇ ਆ ਜਿਹੜੀਆਂ ਦੂਜੇ ਪ੍ਰੋਜੈਕਟ ਦੇ ਤਹਿਤ ਵੱਡੀਆਂ ਵੱਡੀਆਂ ਸੜਕਾਂ ਉਸਾਰੀਆਂ ਜਾ ਰਹੀਆਂ ਨੇ, ਇਹ ਤਾਂ ਵੈਸੇ ਹੀ ਧਰਤੀ ਤੋਂ ਛੇ ਛੇ ਸੱਤ ਸੱਤ ਅੱਠ ਅੱਠ ਫੁੱਟ, ਕਈ ਕਈ ਤਾਂ ਦਸ ਦਸ ਫੁੱਟ ਉੱਚੀਆਂ ਉਸਾਰੀਆਂ ਜਾ ਰਹੀਆਂ ਨੇ। ਇਹਦੇ ਉੱਤੇ ਤਾਂ ਤੁਸੀਂ ਚੜ੍ਹ ਵੀ ਨਹੀਂ ਸਕਣਾ। ਬਲਕਿ ਇਹਨੇ ਤਾਂ ਕਿਸਾਨਾਂ ਦਾ ਇੱਕ ਹੋਰ ਵੱਡਾ ਨੁਕਸਾਨ ਕੀਤਾ ਵੀ ਬਹੁਤੇ ਥਾਵਾਂ ਦੇ ਉੱਤੇ ਕਿਸਾਨਾਂ ਦੀ ਜ਼ਮੀਨ ਪਾੜਤੀ ਆ, ਵੰਡਤੀ ਆ। ਕਿਸੇ ਕਿਸਾਨ ਦੀ ਜ਼ਮੀਨ ਜੇ ਅੱਧਾ ਏਕੜ ਇੱਧਰ ਰਹਿ ਗਈ, ਦੋ ਏਕੜ ਪਰਲੇ ਪਾਸੇ ਚਲੀ ਗਈ, ਉਹ ਅੱਧਾ ਏਕੜ ਕਿਸੇ ਕੰਮ ਨਹੀਂ, ਕਿਉਂਕਿ ਉੱਧਰ ਮੋਟਰ ਹੀ ਹੈ ਨਹੀਂ ਗੀ, ਪਾਣੀ ਕਿੱਥੋਂ ਲਾਵੇ, ਉਹਦੀ ਖੇਤੀ ਰੁਕ ਗਈ। ਇਸੇ ਤਰ੍ਹਾਂ ਹੀ ਜਿਹੜੀਆਂ ਹੁਣ ਆਹ ਜ਼ਮੀਨਾਂ ਅਕਵਾਇਰ ਹੋਣੀਆਂ ਨੇ, ਇਹਦੇ ਨਾਲ ਕਿਸਾਨ ਨੂੰ ਖੇਤੀ ਤੋਂ ਬੇਦਖਲ ਕੀਤਾ ਜਾਣਾ, ਇਹ ਆ ਮੁੱਖ ਏਜੰਡਾ। ਤੇ ਸਰਕਾਰ ਇਸ ਪਾਸੇ ਨੂੰ ਤੁਰ ਪਈ ਆ। ਜਿਹੜੀ ਕਾਰਪੋਰੇਟ ਘਰਾਣਿਆਂ ਦਾ ਘਰ ਭਰਨ ਨੂੰ ਤਾਂ ਸਰਕਾਰ ਵੱਲੋਂ ਕੋਈ ਕਸਰ ਪਹਿਲਾਂ ਹੀ ਨਹੀਂ ਛੱਡੀ ਗਈ, ਲੇਕਿਨ ਆਹ ਜਿਹੜੀ ਯੋਜਨਾ, ਜਿੰਨੀ ਕੁ ਜਾਣਕਾਰੀ ਹੁਣ ਤੱਕ ਸਾਡੇ ਸਾਹਮਣੇ ਆਈ ਹੈ, ਭਾਵੇਂ ਇਹਦਾ ਕੋਈ ਦਸਤਾਵੇਜ਼ ਮੇਰੇ ਹੱਥ 'ਚ ਨਹੀਂ ਮੈਂ ਤੁਹਾਨੂੰ ਕੁਝ ਕਹਿ ਸਕਾਂ, ਪਰ ਜਿਹੜੀ ਜਾਣਕਾਰੀ ਅੰਦਰੋਂ ਪੁਣ ਪੁਣ ਕੇ ਸਾਹਮਣੇ ਆ ਰਹੀ ਆ, ਉਹਦੇ ਮੁਤਾਬਕ ਇਹ ਹੈ ਵੀ ਸਰਕਾਰ ਇਹਨਾਂ ਜ਼ਮੀਨਾਂ ਨੂੰ ਅਕਵਾਇਰ ਵੀ ਖੁਦ ਕਰੂਗੀ, ਇਹਨਾਂ ਨੂੰ ਇਹਦੇ ਉੱਤੇ ਵਿਕਾਸ ਵੀ ਖੁਦ ਕਰੂਗੀ, ਚਾਹੇ ਉਹ ਮਕਾਨ ਉਸਾਰੀ ਕਰੇ ਜਾਂ ਕੁਝ ਹੋਰ ਕਰੇ, ਤੇ ਖੁਦ ਹੀ ਇਹਨਾਂ ਨੂੰ ਵੇਚੂਗੀ ਵੀ।
ਪੂਰਾ
ਭਾਵ ਜਿਹੜਾ ਕੰਮ ਅੱਗੇ ਬਿਲਡਰ ਕਰਦੇ ਸੀ, ਪ੍ਰਾਪਰਟੀ ਡੀਲਰ ਕਰਦੇ ਸੀ ਜਾਂ ਭੂ ਮਾਫੀਆ ਦੇ ਲੋਕ ਕਰਦੇ ਸੀ, ਹੁਣ ਉਹ ਸਾਰਾ ਕੰਮ ਸਰਕਾਰ ਆਪਦੇ ਹੱਥ 'ਚ ਲਊਗੀ ਤੇ ਅਫਸਰਸ਼ਾਹੀ ਤੇ ਰਾਜਨੀਤਿਕ ਲੀਡਰ ਇਹ ਆਪਣੇ ਘਰ ਭਰਨਗੇ ਜੀ।
ਸਰਕਾਰ ਕਰੂਗੀ। ਇਹਦੇ ਨਾਲ ਜਿਵੇਂ ਦੇਖੋ, ਆਪਣਾ ਸੂਬਾ ਖੇਤੀ ਪ੍ਰਧਾਨ ਸੂਬਾ ਗਾ ਔਰ ਖੇਤੀ ਇਸ ਟਾਈਮ ਬਹੁਤ ਜ਼ਿਆਦਾ ਮੰਦਰੇ ਦੌਰ 'ਚ ਨਿਕਲਦੀ ਆ। ਇੰਨੇ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਹੋਣ ਨਾਲ ਖੇਤੀ ਦੇ ਉੱਪਰ ਕੀ ਅਸਰ ਪਊਗਾ ਔਰ ਆਉਣ ਵਾਲੇ ਨਵੇਂ ਜਿਹੜੇ ਸਾਡੇ ਨੌਜਵਾਨਾਂ ਦਾ ਕੀ ਭਵਿੱਖ ਰਹਿ ਜਾਊਗਾ ਜੋ ਖੇਤੀ ਨਾਲ ਜੁੜੇ ਹੋਏ ਨੇ?
ਰਸ਼ੀਨ ਜੀ, ਮੈਂ ਤੁਹਾਡੇ ਸਵਾਲ ਦੇ ਨਾਲ ਇੱਕ ਇਹਦੇ ਵਿੱਚ ਹੀ ਗੱਲ ਜੋੜਦਾ। ਤੁਸੀਂ ਇੱਥੋਂ ਬਾਹਰ ਨਿਕਲੋ, ਤੁਸੀਂ ਜਦੋਂ ਮੁੱਲਾਂਪੁਰ ਤੋਂ ਲੁਧਿਆਣੇ ਵੱਲ ਨੂੰ ਜਾਓਗੇ, ਸੜਕ ਦੇ ਦੋਨੋਂ ਪਾਸੇ ਤੁਹਾਨੂੰ ਸੈਂਕੜੇ ਏਕੜ ਜ਼ਮੀਨ ਇਹੋ ਜਿਹੀ ਦਿਸੂਗੀ ਜਿੱਥੇ ਨਾ ਤਾਂ ਕੋਈ ਘਰ ਬਣਿਆ, ਨਾ ਕੋਈ ਬਿਲਡਿੰਗ ਬਣੀ ਆ ਤੇ ਨਾ ਹੀ ਉੱਥੇ ਕੋਈ ਖੇਤੀ ਕਰਦਾ, ਤੇ ਉੱਥੇ ਬੂਝੇ ਖੜੇ ਨੇ, ਝਾੜ ਛੱਥਰ ਖੜਾ ਵਾ ਤੇ ਬੇਆਬਾਦ ਪਈ ਆ ਉਹ, ਔਰ ਅੱਜ ਦੀ ਨਹੀਂ ਪਈ, ਉਹ ਪਿਛਲੇ ਪੰਦਰਾਂ ਅਠਾਰਾਂ ਸਾਲਾਂ ਤੋਂ ਐਵੇਂ ਹੀ ਪਈ ਆ।
ਹੈ ਹੀ
ਇਹਦੇ ਪਿੱਛੇ ਕੀ ਕਾਰਨ ਆ? ਇਹ ਜਦੋਂ ਪਹਿਲਾਂ ਖੇਤੀ ਦੇ ਵਿੱਚ ਆਪਣੀ ਜ਼ਮੀਨਾਂ ਦੇ ਬੂਮ ਆਇਆ, ਜਿਹਨੂੰ ਪ੍ਰਾਪਰਟੀ ਬੂਮ ਕਿਹਾ ਜਾਂਦਾ ਸੀ, ਸਾਲ ਦੋ ਹਜ਼ਾਰ ਦਸ ਦੇ ਦੌਰਾਨ, ਸਾਲ ਦੋ ਹਜ਼ਾਰ ਦਸ ਤੋਂ ਲੈ ਕੇ ਪੰਦਰਾਂ ਦੇ ਦਰਮਿਆਨ ਜਿਹੜਾ ਉਹ ਬੂਮ ਆਇਆ ਸੀ, ਉਹਦੇ 'ਚ ਜ਼ਮੀਨਾਂ ਦੀਆਂ ਕੀਮਤਾਂ ਇੱਕਦਮ ਵਧੀਆਂ। ਬਾਹਰਲੇ ਸਟੇਟਾਂ ਦੇ, ਖਾਸ ਤੌਰ ਤੇ ਦਿੱਲੀ ਦੇ ਵੱਡੇ ਵਪਾਰੀ, ਉਹ ਆਪਣਾ ਪੈਸਾ ਇੱਥੇ ਇਨਵੈਸਟ ਕਰਨ ਲੱਗੇ ਤੇ ਉਹਨਾਂ ਨੇ ਜਿਹੜੀ ਇਹ ਹਜ਼ਾਰਾਂ ਏਕੜ, ਸੈਂਕੜੇ ਏਕੜ ਪਹਿਲਾਂ ਹੀ ਜ਼ਮੀਨ ਖੁਦ ਖਰੀਦ ਰੱਖੀ ਆ, ਉਹਨਾਂ ਨੇ ਉਹ ਕਿਸਾਨਾਂ ਨੂੰ ਵਾਹੀ ਲਈ ਨਹੀਂ ਦਿੱਤੀ, ਕਿਉਂਕਿ ਉਹਨਾਂ ਦੇ ਮਨ 'ਚ ਇੱਕ ਡਰ ਸੀ ਵੀ ਜੇ ਵਾਹੀ ਲਈ ਉਹਨਾਂ ਨੂੰ ਹੀ ਕਿਸਾਨਾਂ ਨੂੰ ਮੋੜ ਕੇ ਦੇਤੀ ਤਾਂ ਕੱਲ੍ਹ ਨੂੰ ਉਹ ਖਾਲੀ ਕਰਾਉਣੀ ਔਖੀ ਹੋ ਸਕਦੀ ਆ। ਉਹਨਾਂ ਨੇ ਉਹ ਪਹਿਲਾਂ ਹੀ ਖਾਲੀ ਜਿਹੜੀ ਉਹ ਖਾਲੀ ਰੱਖੀਆਂ ਹੋਈਆਂ ਨੇ, ਤੇ ਹੁਣ ਆਹ ਜ਼ਮੀਨਾਂ ਵੈਸੇ ਹੀ ਸਰਕਾਰ ਨੇ ਖਾਲੀ ਕਰਾ ਲੈਣੀਆਂ ਨੇ। ਜਾਣੀ ਜੇ ਹੁਣੇ ਐਕਵਾਇਰ ਹੋ ਜਾਂਦੀ ਆ ਤੇ ਇਹਦਾ ਮਤਲਬ ਅਗਲੀ ਜਿਹੜੀ ਫਸਲ ਹੈ, ਘੱਟੋ ਘੱਟ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਤਾਂ ਤੇਈ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਉਹ ਹੋਰ ਬੰਜਰ ਹੋ ਜਾਏਗੀ। ਅਜੇ ਉਹਦੇ ਤੇ ਵਿਕਾਸ ਕਦੋਂ ਹੋਊਗਾ, ਕਦੋਂ ਉਹਦਾ ਕੀ ਬਣੂਗਾ, ਕੀ ਨਹੀਂ ਬਣੂਗਾ। ਅਸੀਂ ਇੱਥੇ ਬੜੇ ਇਹੋ ਜਿਹੇ ਪ੍ਰੋਜੈਕਟ ਦੇਖੇ ਨੇ। ਬਾਦਲ ਸਾਹਿਬ ਦੇ ਹੁੰਦਿਆਂ ਤੁਹਾਨੂੰ ਯਾਦ ਹੋਊਗਾ, ਸਾਡੇ ਪਿੰਡਾਂ ਦੇ ਵਿੱਚ ਫੋਕਲ ਪੁਆਇੰਟ ਬਣੇ ਸੀ। ਕਿੱਥੇ ਨੇ ਅੱਜ? ਕਿੱਥੇ ਗਏ ਉਹ ਫੋਕਲ ਪੁਆਇੰਟ? ਖੰਡਰ ਬਣੇ ਖੜੇ ਨੇ। ਕੋਈ ਕਿਹਾ ਗਿਆ ਸੀ ਇਹਦੇ ਨਾਲ ਪੰਜਾਬ ਦੇ ਜਿਹੜੇ ਪੇਂਡੂ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਘਰੇ ਹੀ ਮਿਲ ਜਾਣਾ। ਕਿੱਥੇ ਗਿਆ ਉਹ ਰੁਜ਼ਗਾਰ?
ਬਿਲਕੁਲ ਬਿਲਕੁਲ
ਕਿੱਥੇ ਗਏ ਉਹ ਜਿਹੜੇ ਫੋਕਲ ਪੁਆਇੰਟ ਸੀ? ਬਿਲਕੁਲ ਉਸੇ ਤਰ੍ਹਾਂ ਹੀ ਇਹ ਇਹ ਜ਼ਮੀਨਾਂ ਤਾਂ ਬੰਜਰ ਹੋਣਗੀਆਂ, ਇਹ ਬੇਆਬਾਦ ਤਾਂ ਹੋਣਗੀਆਂ। ਦਲਵਿੰਦਰ ਜੀ, ਮੈਂ ਇਹ ਤੋਂ ਅਗਲੀ ਗੱਲ ਕਹਿਣਾ, ਪੰਜਾਬ ਦੇ ਵਿੱਚ, ਪੰਜਾਬ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਵੱਡਾ ਯੋਗਦਾਨ ਪਾਉਂਦਾ, ਚਾਹੇ ਉਹ ਝੋਨੇ ਦਾ ਹੋਵੇ, ਚਾਹੇ ਉਹ ਕਣਕ ਦਾ ਹੋਵੇ।
ਬਿਲਕੁਲ।
ਤੇ ਜੇ ਇੰਨੀਆਂ ਜ਼ਮੀਨਾਂ ਇਹੋ ਜਿਹੇ ਕੰਮਾਂ ਲਈ ਐਕਵਾਇਰ ਹੋਣਗੀਆਂ, ਉਹ ਵੀ ਉਪਜਾਊ ਜ਼ਮੀਨਾਂ, ਤਾਂ ਕੀ ਆਉਣ ਵਾਲੇ ਦਿਨਾਂ 'ਚ ਅੰਨ ਸੰਕਟ ਨਹੀਂ ਖੜਾ ਹੋਏਗਾ? ਇਹ ਇੱਕ ਵੱਡੀ ਸਮੱਸਿਆ ਨਹੀਂ ਖੜੀ ਹੋਏਗੀ?
ਬਹੁਤ ਵੱਡੀ
ਰੁਜ਼ਗਾਰ ਦੇ ਨਾਲ ਨਾਲ ਇਹ ਵੱਡਾ ਇੱਕ ਅੰਨ ਸੰਕਟ ਵੀ ਹੋਏਗਾ। ਹੁਣ ਫਿਰ ਕਈ ਲੋਕ ਸੋਚਦੇ ਨੇ ਵੀ ਜੇ ਅੰਨ, ਕਈ ਲੋਕੀ ਤੁਸੀਂ ਦੇਖਿਆ ਹੋਊਗਾ, ਕਈ ਜਿਹੜੇ ਸੋ ਕਾਲਡ ਬੁੱਧੀਜੀਵੀ ਨੇ, ਉਹ ਕਈ ਵਾਰੀ ਕਿਸਾਨਾਂ ਨੂੰ ਆਹ ਸਲਾਹਾਂ ਵੀ ਦੇਣ ਲੱਗ ਜਾਂਦੇ ਨੇ, ਤੁਸੀਂ ਝੋਨਾ ਤੇ ਕਣਕ ਬੀਜਣੋਂ ਹਟ ਜਾਓ, ਆਪੇ ਸਰਕਾਰ ਦੇ ਨੱਕ 'ਚ ਦਮ ਆ ਜਾਊਗਾ। ਜਿਹੜੇ ਲੋਕੀ ਇਹ ਸਲਾਹਾਂ ਦਿੰਦੇ ਨੇ ਵੀ ਤੁਸੀਂ ਝੋਨਾ ਬੀਜਣੋਂ ਹਟ ਜਾਓ, ਸਰਕਾਰ ਤਾਂ ਕਹਿੰਦੀ ਹੈ ਤੁਸੀਂ ਹਟ ਜਾਓ, ਤਾਂ ਕਿ ਜਿਹੜੀ ਵਿਦੇਸ਼ੀ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਘੱਟੋ ਘੱਟ ਦਸ ਪਰਸੈਂਟ ਤੁਸੀਂ ਸਾਡਾ ਅਨਾਜ ਖਰੀਦੋ। ਉਹ ਹੁਣ ਹੁਣ ਰੌਲਾ ਨਹੀਂ ਸੀ ਪੈਂਦਾ ਪਿੱਛੇ, ਜਦੋਂ ਉਪ ਰਾਸ਼ਟਰਪਤੀ ਜੀ ਆਏ ਅਮਰੀਕਾ ਦੇ ਇੱਥੇ ਬੈਂਸ ਸਾਹਿਬ, ਤਾਂ ਉਦੋਂ ਇਸ ਗੱਲ ਦਾ ਰੌਲਾ ਪਿਆ ਵੀ ਜਿਹੜੇ ਖੇਤੀ ਉਤਪਾਦ ਨੇ, ਦੁੱਧ, ਦੁੱਧ ਤੋਂ ਬਣੀਆਂ ਵਸਤਾਂ ਤੇ ਅਨਾਜ, ਦਾਲਾਂ, ਤੇਲ, ਬੀਜ, ਇਹ ਜਿਹੜੇ ਨੇ ਉਹਨਾਂ ਨੂੰ ਸਾਡੇ ਗਲ ਧੱਕੇ ਨਾਲ ਮੜ੍ਹਿਆ ਜਾਣਾ, ਇਹ ਉਹਦੀ ਇੱਕ ਯੋਜਨਾ ਸੀ। ਉਹ ਰੌਲਾ ਹੀ ਇੰਨਾ ਪੈ ਗਿਆ ਵੀ ਉਸ ਤੋਂ ਬਾਅਦ ਸਰਕਾਰ ਨੇ ਗੱਲ ਦੱਬ ਲਈ ਤੇ ਉੱਤੋਂ ਦੀ ਆ ਜਿਹੜਾ ਭਾਰਤ ਪਾਕਿਸਤਾਨ ਵਾਲਾ ਕਨਫਲਿਕਟ ਆ ਗਿਆ, ਉਹਦੇ ਕਰਕੇ ਕਈ ਮਸਲੇ ਜਿਹੜੇ ਸੀ ਉਹ ਪਿੱਛੇ ਚਲੇ ਗਏ।
ਮਤਲਬ ਗੱਲ ਉਲਝ ਗਈ ਉੱਥੇ।
ਹਾਂ ਜੀ,
ਤੇ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ? ਕੀ ਕਿਸਾਨਾਂ ਨੂੰ ਇਹਦੇ ਲਈ ਸੰਘਰਸ਼ ਕਰਨਾ ਪਊਗਾ ਜਾਂ ਇੱਕ ਹੋਰ ਨਵੀਂ ਮੂਵਮੈਂਟ ਖੜ੍ਹੀ ਹੋਣ ਦੇ ਸੰਭਾਵਨਾ ਪੈਦਾ ਹੋਈ, ਜਿਸ ਤਰ੍ਹਾਂ ਦਾ ਇੱਕ ਅੰਦੋਲਨ ਦਿੱਲੀ ਦੇ ਬਾਰਡਰ 'ਤੇ ਕਿਸਾਨਾਂ ਨੇ ਉਹਨਾਂ ਕਾਨੂੰਨਾਂ ਖਿਲਾਫ ਲੜਿਆ ਸੀਗਾ? ਕੀ ਇਸ ਤਰ੍ਹਾਂ ਦੇ ਇਹ ਭਵਿੱਖ ਦੇ ਲਈ ਹਾਲਾਤ ਸਿਰਜੇ ਜਾ ਰਹੇ ਨੇ?
ਬਿਲਕੁਲ ਸਿਰਜੇ ਜਾ ਰਹੇ ਨੇ। ਕਈ ਲੋਕਾਂ ਨੂੰ ਇਸ ਗੱਲ ਦਾ ਭੁਲੇਖਾ ਸੀ ਵੀ ਮੋਦੀ ਸਾਹਿਬ ਨੇ ਤੇ ਭਗਵੰਤ ਮਾਨ ਜੀ ਵੀ ਦਾਅਵਾ ਕਰਦੇ ਨੇ, ਕਈ ਵਾਰੀ ਉਹਨਾਂ ਦੇ ਮੈਂ ਰੈਲੀਆਂ 'ਚ ਭਾਸ਼ਣ ਸੁਣੇ ਨੇ, ਚੁਟਕਲੇਬਾਜ਼ੀ ਸੁਣੀ ਆ ਵੀ ਧਰਨੇ ਨਹੀਂ ਲੱਗਣ ਦੇਣੇ। ਜਿਹੜੀ ਪਾਰਟੀ ਆਪ ਧਰਨਿਆਂ 'ਚੋਂ ਨਿਕਲੀ ਸੀ, ਹੁਣ ਉਹ ਕਹਿੰਦੀ ਅਸੀਂ ਧਰਨੇ ਨਹੀਂ ਲੱਗਣ ਦੇਣੇ ਪੰਜਾਬ 'ਚ। ਤੇ ਮੈਨੂੰ ਇਹ ਲੱਗਦਾ ਵੀ ਆਹ ਪੰਜਾਬ ਦੇ ਵਿੱਚ ਆਹ ਜਿਹੜਾ ਹੁਣ ਨਵਾਂ ਚੌਵੀ, ਔਰ ਰਸ਼ੀਨ ਜੀ ਤੁਹਾਡੀ ਜਾਣਕਾਰੀ ਲਈ ਹੋਰ ਦੱਸ ਦਿਆਂ, ਇਹ ਕੋਈ ਨਵੀਂ ਯੋਜਨਾ ਨਹੀਂ ਹੈ। ਇਹ ਪਹਿਲਾਂ ਅਕਾਲੀ ਸਰਕਾਰ ਨੇ ਵੀ, ਜਦੋਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸੀ, ਉਦੋਂ ਵੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਹ ਹੱਲਾ ਬੋਲਿਆ ਸੀ। ਪਰ ਜੇ ਤੁਹਾਡੇ ਯਾਦ ਹੋਵੇ, ਸਾਹਨੇਵਾਲ ਦੀ ਅਨਾਜ ਮੰਡੀ ਦੇ ਵਿੱਚ ਬੇਹਿਸਾਬ ਵੱਡਾ ਕਿਸਾਨਾਂ ਦਾ ਇਕੱਠ ਹੋਇਆ ਸੀ ਤੇ ਬਾਦਲ ਸਾਹਿਬ ਨੂੰ ਪੈਰ ਪਿਛਾਂਹ ਕਰਨ ਲਈ ਮਜਬੂਰ ਕਰਤਾ ਸੀ।
ਉਦੋਂ
ਤੇ ਹੁਣ ਵੀ ਹੁਣ ਵੀ ਮੈਂ ਇਹ ਕਹਿੰਦਾ ਵਾਂ ਵੀ ਇਹ ਜਿਹੜਾ ਕਿਸਾਨਾਂ ਦੇ ਵਿੱਚ ਇੱਕ ਕਿਸਾਨ ਜਥੇਬੰਦੀਆਂ ਦੇ ਵਿੱਚ ਬਿਖਰਾਅ ਆ ਗਿਆ ਸੀ ਪਿਛਲੇ ਸਮਾਂ 'ਚ, ਜਿਹੜਾ ਟੁੱਟ ਭੱਜ ਹੋ ਗਈ ਸੀ, ਮੈਨੂੰ ਲੱਗਦਾ ਵੀ ਆਹ ਜਿਹੜੀ ਮੁੱਦਾ ਹੁਣ ਇਹ ਕਿਸਾਨਾਂ ਨੂੰ ਇਕਜੁੱਟ ਕਰਨ 'ਚ ਵੀ ਸ਼ਾਇਦ ਸਹਾਈ ਹੋਊਗਾ ਤੇ ਇੱਕ ਨਵੇਂ ਅੰਦੋਲਨ ਨੂੰ ਜਨਮ ਦਊਗਾ।
ਗਿੱਲ ਸਾਹਿਬ, ਇੱਕ ਮਹੱਤਵਪੂਰਨ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਮੈਂ ਇਹ ਚੀਜ਼ ਦੇਖ ਰਿਹਾ ਵੀ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਨੇ, ਉਹਦੇ ਲਈ ਕਿਸਾਨਾਂ ਨੂੰ ਔਰ ਲੋਕਾਂ ਨੂੰ ਇਕਜੁੱਟ ਹੋਣ ਦੇ ਲਈ ਫਿਰ ਇੱਕ ਮੌਕਾ ਬਣ ਰਿਹਾ ਹੈਗਾ ਔਰ ਸਾਨੂੰ ਆਪਣੇ ਪੰਜਾਬ ਦੇ ਭਵਿੱਖ ਦੇ ਲਈ ਇਹਦੀ ਖਾਤਰ ਯਤਨ ਕਰਨੇ ਚਾਹੀਦੇ ਨੇ। ਠੀਕ ਆ, ਵਿਕਾਸ ਦੀ ਵੀ ਲੋੜ ਆ, ਇੰਡਸਟਰੀ ਦੀ ਵੀ ਲੋੜ ਆ, ਪਰ ਉਹਦੇ ਲਈ ਕਿਸੇ ਨੂੰ ਉਜਾੜ ਕੇ ਆਪਦੇ ਕੋਠੀ ਪਾਉਣਾ ਇਹ ਕਿਸੇ ਤਰ੍ਹਾਂ ਦਾ ਵੀ ਜਾਇਜ਼ ਨਹੀਂ ਹੈਗਾ। Dalwinder Singh Garshin, Awaz T V Punjab.